ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੈਂ ਆਪਣੀ ਮਾਂ ਦਾ ਸਮਾਨ ਪੈਕ ਕਰ ਰਹੀ ਸੀ ਤਾਂ ਮੇਰੀ ਸਹੇਲੀ ਮੈਨੂੰ ਮਿਲਣ ਆਈ। ਮੈਨੂੰ ਸਮਾਨ ਪੈਕ ਕਰਦੇ ਦੇਖ ਕੇ ਹੈਰਾਨੀ ਨਾਲ ਪੁੱਛਣ ਲੱਗੀ, ਕੀ ਤੂੰ ਕਿਤੇ ਜਾ ਰਹੀ ਹੈ ਜੋ ਇਹ ਸਮਾਨ ਪੈਕ ਕਰ ਰਹੀ ਹੈ? ਮੈਂ ਕਿਹਾ, ਮੈਂ ਨਹੀਂ ਜਾ ਰਹੀ, ਮੇਰੀ ਮਾਂ ਜਾ ਰਹੀ ਹੈ ਤਾਂ ਮੈਂ ਉਸ ਦਾ ਸਮਾਨ ਪੈਕ ਕਰ ਰਹੀ ਸੀ। ਰੀਆ ਨੇ ਹੈਰਾਨੀ ਨਾਲ ਪੁੱਛਿਆ, ਤੇਰੀ ਮਾਂ ਕਿੱਥੇ ਜਾ ਰਹੀ ਹੈ? ਮੈਂ ਬਹਾਨਾ ਮਾਰ ਦਿੱਤਾ ਕਿ ਮੇਰੀ ਛੋਟੀ ਮਾਸੀ ਦੀ ਤਬੀਅਤ ਠੀਕ ਨਹੀਂ ਹੈ, ਇਸ ਲਈ ਮੇਰੀ ਮਾਂ ਉਸ ਦੀ ਦੇਖਭਾਲ ਕਰਨ ਜਾ ਰਹੀ ਹੈ। ਮੈਂ ਰੀਆ ਨੂੰ ਪੂਰੀ ਸੱਚਾਈ ਦੱਸ ਕੇ ਉਸ ਦੇ ਹੋਰ ਸਵਾਲਾਂ ਦੇ ਜਵਾਬ ਨਹੀਂ ਦੇਣਾ ਚਾਹੁੰਦੀ ਸੀ, ਇਸ ਲਈ ਮੈਂ ਝੂਠ ਬੋਲਣਾ ਬਿਹਤਰ ਸਮਝਿਆ। ਹੁਣ ਮੈਂ ਉਸ ਨੂੰ ਕੀ ਦੱਸਾਂ ਕਿ ਮੇਰੀ ਮਾਂ ਇੱਕ ਬਾਬੇ ਕੋਲ ਜਾ ਰਹੀ ਹੈ। ਉਸ ਬਾਬੇ ਨੇ ਮੇਰੀ ਮਾਂ ਨੂੰ 30 ਦਿਨਾਂ ਲਈ ਮੰਤਰ ਦਾ ਜਾਪ ਕਰਨ ਨੂੰ ਕਿਹਾ ਹੈ, ਇਸ ਲਈ ਮੇਰੀ ਮਾਂ ਉਸ ਬਾਬੇ ਕੋਲ ਜਾ ਰਹੀ ਸੀ ਕਿਉਂਕਿ ਮੇਰਾ ਰਿਸ਼ਤਾ ਨਹੀਂ ਹੋ ਰਿਹਾ ਸੀ। ਇਹ ਮੰਤਰ ਦਾ ਜਾਪ ਕਰਨ ਨਾਲ ਮੇਰਾ ਰਿਸ਼ਤਾ ਬਹੁਤ ਚੰਗੇ ਘਰ ਵਿੱਚ ਹੋ ਜਾਵੇਗਾ। ਅੱਜ ਦੇ ਜ਼ਮਾਨੇ ਵਿੱਚ ਕੋਈ ਵੀ ਇਹ ਗੱਲ ਸੁਣਦਾ ਤਾਂ ਉਹ ਮੈਨੂੰ ਤੇ ਮੇਰੀ ਮਾਂ ਨੂੰ ਪਾਗਲ ਕਹਿੰਦਾ। ਜੇਕਰ ਅੱਜ ਮੇਰੇ ਪਿਤਾ ਜੀ ਜਿੰਦਾ ਹੁੰਦੇ ਜਾਂ ਮੇਰਾ ਕੋਈ ਵੱਡਾ ਭਰਾ ਹੁੰਦਾ ਤਾਂ ਉਹ ਮੇਰੀ ਮਾਂ ਨੂੰ ਅਜਿਹਾ ਕਰਨ ਤੋਂ ਰੋਕਦਾ, ਸਗੋਂ ਇਹ ਸਥਿਤੀ ਹੀ ਪੈਦਾ ਨਾ ਹੁੰਦੀ ਕਿ ਮੇਰੀ ਮਾਂ ਨੂੰ ਮੇਰੇ ਰਿਸ਼ਤੇ ਦੀ ਚਿੰਤਾ ਹੁੰਦੀ। ਮੈਂ ਆਪਣੀ ਮਾਂ ਦਾ ਸਮਾਨ ਪੈਕ ਕੀਤਾ ਤੇ ਆਪਣੀ ਸਹੇਲੀ ਨਾਲ ਛੱਤ ਤੇ ਚਲੀ ਗਈ। ਰੀਆ ਅਸਲ ਵਿੱਚ ਮੈਨੂੰ ਆਪਣੇ ਵਿਆਹ ਦਾ ਕਾਰਡ ਦੇਣ ਆਈ ਸੀ ਕਿਉਂਕਿ ਉਸ ਦਾ ਵਿਆਹ ਤੈਅ ਹੋ ਗਿਆ ਸੀ। ਮਾਂ ਦੇ ਜਾਣ ਦਾ ਸਮਾਂ ਹੋ ਗਿਆ ਸੀ ਤੇ ਮੈਂ ਆਪਣੀ ਸਹੇਲੀ ਰੀਆ ਨੂੰ ਮਾਂ ਦੇ ਜਾਣ ਤੋਂ ਪਹਿਲਾਂ ਘਰ ਭੇਜਣਾ ਚਾਹੁੰਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਦੇ ਮੂੰਹੋਂ ਗਲਤੀ ਨਾਲ ਵੀ ਨਿਕਲੇ ਕਿ ਉਹ ਕਿੱਥੇ ਜਾ ਰਹੀ ਹੈ। ਰੱਬ ਨੇ ਮੇਰੀ ਪ੍ਰਾਰਥਨਾ ਸੁਣ ਲਈ ਤੇ ਕੁਝ ਦੇਰ ਬੈਠਣ ਤੋਂ ਬਾਅਦ ਰੀਆ ਆਪਣੇ ਘਰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮਾਂ ਨੇ ਮੈਨੂੰ ਆਵਾਜ਼ ਮਾਰ ਕੇ ਸਮਾਨ ਲਿਆਉਣ ਲਈ ਕਿਹਾ। ਮੈਂ ਮਾਂ ਨੂੰ ਸਮਾਨ ਫੜਾ ਦਿੱਤਾ ਤੇ ਇੱਕ ਵਾਰ ਫਿਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਿਆਂ ਕਿਹਾ, ਮਾਂ, ਤੁਹਾਨੂੰ ਜਾਣ ਦੀ ਕੀ ਲੋੜ ਹੈ? ਮੇਰੀ ਮਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ, ਮੈਂ ਇਹ ਸਭ ਤੇਰੇ ਲਈ ਹੀ ਕਰ ਰਹੀ ਹਾਂ, ਸਿਰਫ 30 ਦਿਨਾਂ ਦੀ ਤਾਂ ਗੱਲ ਹੈ। ਮੈਨੂੰ ਯਕੀਨ ਹੈ ਤੂੰ ਆਪਣੇ ਭਰਾ ਭੈਣ ਦਾ ਖਿਆਲ ਚੰਗੀ ਤਰ੍ਹਾਂ ਰੱਖ ਲਵੇਂਗੀ। ਵੇਖੀ, ਜਦੋਂ ਮੈਂ ਵਾਪਸ ਆਈ ਤਾਂ ਤੇਰਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਕਰਾਂਗੀ। ਇਹ ਕਹਿ ਕੇ ਮੇਰੀ ਮਾਂ ਚਲੀ ਗਈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਮੇਰੀ ਮਾਂ ਕਿੱਥੇ ਜਾ ਰਹੀ ਹੈ ਤੇ ਉਹ ਬਾਬਾ ਕਿੱਥੇ ਰਹਿੰਦਾ ਹੈ। ਮੇਰੀ ਮਾਂ ਨੇ ਪੂਰੇ 30 ਦਿਨ ਬਾਬੇ ਦੇ ਆਸ਼ਰਮ ਵਿੱਚ ਰਹਿਣਾ ਸੀ। ਮੈਂ ਆਪਣੀ ਮਾਂ ਨੂੰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਕਿ ਆਸ਼ਰਮ ਕਿੱਥੇ ਹੈ, ਪਰ ਮਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ, ਮੈਂ ਇਹ ਕੰਮ ਬਹੁਤ ਹੀ ਗੁਪਤ ਤਰੀਕੇ ਨਾਲ ਕਰਨ ਜਾ ਰਹੀ ਹਾਂ, ਇਸ ਲਈ ਮੈਂ ਇਹਨਾਂ 30 ਦਿਨਾਂ ਤੱਕ ਕਿਸੇ ਨਾਲ ਗੱਲ ਨਹੀਂ ਕਰ ਸਕਦੀ।
ਮੇਰੀ ਮਾਂ ਨੇ ਮੈਨੂੰ ਸਮਝਾਇਆ ਤੇ ਚਲੀ ਗਈ, ਇਸ ਲਈ ਮੈਂ ਦਰਵਾਜ਼ਾ ਬੰਦ ਕਰ ਲਿਆ। ਅਸੀਂ ਦੋ ਭੈਣਾਂ ਤੇ ਇੱਕ ਭਰਾ ਸੀ। ਮੈਂ ਸਭ ਤੋਂ ਵੱਡੀ ਸੀ। ਮੇਰੇ ਤੋਂ ਛੋਟੀ ਇੱਕ ਭੈਣ ਸੀ ਤੇ ਸਭ ਤੋਂ ਛੋਟਾ ਭਰਾ ਸੀ। ਮੇਰੀ ਮਾਂ ਮੈਨੂੰ ਬਹੁਤ ਪਿਆਰ ਕਰਦੀ ਸੀ। ਮੇਰੀ ਮਾਂ ਨੇ ਬਚਪਨ ਵਿੱਚ ਹੀ ਆਪਣੀ ਸਹੇਲੀ ਦੇ ਬੇਟੇ ਨਾਲ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਸੀ ਤੇ ਇਹ ਗੱਲ ਹਰ ਰਿਸ਼ਤੇਦਾਰ ਨੂੰ ਪਤਾ ਸੀ ਕਿ ਮੇਰਾ ਰਿਸ਼ਤਾ ਤੈਅ ਹੋ ਗਿਆ ਹੈ। ਪਰ ਜਦੋਂ ਮੇਰੇ ਪਿਤਾ ਜੀ ਬਿਮਾਰ ਹੋ ਗਏ ਤੇ ਸਾਡੇ ਘਰ ਗਰੀਬੀ ਫੈਲ ਗਈ, ਤਾਂ ਮੇਰੀ ਮਾਂ ਦੀ ਸਹੇਲੀ ਨੇ ਵਿਆਹ ਲਈ ਸਾਫ਼ ਇਨਕਾਰ ਕਰ ਦਿੱਤਾ ਸੀ। ਸਾਡੇ ਆਪਣੇ ਰਿਸ਼ਤੇਦਾਰ ਵੀ ਹੁਣ ਸਾਡੇ ਨਹੀਂ ਰਹੇ ਸੀ। ਸਭ ਦਾ ਪਤਾ ਲੱਗ ਗਿਆ ਸੀ ਕਿ ਕੌਣ ਰਿਸ਼ਤੇਦਾਰ ਆਪਣਾ ਤੇ ਕੌਣ ਪਰਾਇਆ ਹੈ। ਹਰ ਕਿਸੇ ਨੇ ਰਿਸ਼ਤਾ ਖਤਮ ਕਰ ਲਿਆ ਸੀ। ਸਾਡੇ ਘਰ ਕੋਈ ਨਹੀਂ ਆਉਂਦਾ ਸੀ ਕਿ ਕਿਤੇ ਅਸੀਂ ਉਹਨਾਂ ਕੋਲੋਂ ਪੈਸੇ ਨਾ ਮੰਗ ਲਈਏ। ਅਸੀਂ ਪਿਤਾ ਦਾ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਮੇਰੇ ਪਿਤਾ ਜੀ ਦਾ ਬਚਣਾ ਸੰਭਵ ਨਹੀਂ ਸੀ। ਮੇਰੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ। ਪਿਤਾ ਦੀ ਮੌਤ ਤੋਂ ਬਾਅਦ ਵੀ ਮੇਰੀ ਮਾਂ ਨੇ ਉਮੀਦ ਕੀਤੀ ਕਿ ਉਹਨਾਂ ਦੀ ਸਹੇਲੀ ਤਰਸ ਕਰਕੇ ਆਪਣੇ ਬੇਟੇ ਦਾ ਵਿਆਹ ਮੇਰੀ ਧੀ ਨਾਲ ਕਰ ਦੇਵੇਗੀ, ਪਰ ਮੰਮੀ ਦੀ ਸਹੇਲੀ ਨੇ ਪਹਿਲਾਂ ਹੀ ਮਨ ਬਣਾ ਲਿਆ ਸੀ। ਉਸਨੇ ਆਪਣੇ ਬੇਟੇ ਦਾ ਵਿਆਹ ਕਿਸੇ ਹੋਰ ਥਾਂ ਪੱਕਾ ਕਰ ਲਿਆ। ਮੈਂ ਉਸ ਸਮੇਂ 22 ਸਾਲ ਦੀ ਸੀ। ਮੰਮੀ ਦੀ ਸਹੇਲੀ ਨੇ ਮੇਰੇ ਬਾਰੇ ਬਹੁਤ ਗਲਤ ਅਫਵਾਹ ਫੈਲਾ ਦਿੱਤੀ ਸੀ, ਤਾਂ ਜੋ ਲੋਕ ਉਸ ਤੇ ਦੋਸ਼ ਨਾ ਲਾਉਣ ਕਿ ਜਦੋਂ ਮਾੜਾ ਸਮਾਂ ਆਇਆ ਤਾਂ ਉਸਨੇ ਰਿਸ਼ਤਾ ਤੋੜ ਦਿੱਤਾ। ਹੁਣ ਮੇਰੇ ਲਈ ਬਹੁਤ ਘੱਟ ਰਿਸ਼ਤੇ ਆਉਣ ਲੱਗੇ ਸੀ। ਜੋ ਵੀ ਆਉਂਦਾ ਸੀ, ਉਹ ਵੀ ਇਨਕਾਰ ਕਰ ਦਿੰਦਾ ਸੀ। ਮੇਰੀ ਮਾਂ ਇਸ ਸਭ ਤੋਂ ਬਹੁਤ ਪਰੇਸ਼ਾਨ ਸੀ। ਹੁਣ ਘਰ ਦਾ ਖਰਚਾ ਚਲਾਉਣ ਲਈ ਮੇਰੀ ਮਾਂ ਨੇ ਦੂਜੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਮੈਂ ਵੀ ਕੁਝ ਬੱਚਿਆਂ ਨੂੰ ਘਰ ਵਿੱਚ ਟਿਊਸ਼ਨ ਪੜ੍ਹਾਉਣ ਲੱਗ ਪਈ, ਜਿਸ ਕਾਰਨ ਸਾਡਾ ਪਰਿਵਾਰ ਵਧੀਆ ਰਹਿਣ ਲੱਗ ਪਿਆ। ਪਰ ਮੇਰੀ ਮਾਂ ਹਮੇਸ਼ਾ ਮੇਰੇ ਵਿਆਹ ਨੂੰ ਲੈ ਕੇ ਚਿੰਤਤ ਰਹਿੰਦੀ ਸੀ। ਮੇਰੀ ਉਮਰ 25 ਸਾਲ ਦੀ ਹੋ ਗਈ ਸੀ। ਮੇਰੀਆਂ ਸਾਰੀਆਂ ਸਹੇਲੀਆਂ ਤੇ ਮੇਰੇ ਚਾਚੇ ਦੀਆਂ ਧੀਆਂ ਦੇ ਵਿਆਹ ਹੋ ਚੁੱਕੇ ਸਨ, ਸਿਰਫ ਮੈਂ ਹੀ ਰਹਿ ਗਈ ਸੀ। ਕੁਝ ਦਿਨ ਪਹਿਲਾਂ ਇੱਕ ਔਰਤ ਮੇਰੀ ਮਾਂ ਦੇ ਕੋਲ ਆਈ ਸੀ ਤੇ ਉਸ ਨੇ ਹੀ ਉਸ ਨੂੰ ਬਾਬੇ ਦੇ ਆਸ਼ਰਮ ਵਿੱਚ ਜਾਣ ਲਈ ਕਿਹਾ ਸੀ। ਉਸ ਨੇ ਦੱਸਿਆ ਕਿ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ। ਮੈਂ ਆਪਣੀ ਮਾਂ ਨੂੰ ਆਸ਼ਰਮ ਵਿੱਚ ਨਾ ਜਾਣ ਲਈ ਬਹੁਤ ਸਮਝਾਇਆ ਸੀ, ਪਰ ਮਾਂ ਨੇ ਮੇਰੀ ਇੱਕ ਨਾ ਸੁਣੀ ਤੇ ਉਹ 30 ਦਿਨ ਆਸ਼ਰਮ ਵਿੱਚ ਰਹਿਣ ਚਲੀ ਗਈ ਸੀ। ਤੇ ਹੁਣ ਮੈਂ ਆਪਣੀ ਛੋਟੀ ਭੈਣ ਤੇ ਭਰਾ ਦਾ ਧਿਆਨ ਰੱਖਦੀ ਸੀ। ਉਹਨਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਮੇਰੀ ਸੀ। ਮਾਂ ਨੂੰ ਗਏ ਹੋਏ ਅੱਜ ਪੰਜਵਾਂ ਦਿਨ ਸੀ, ਜਦੋਂ ਮੇਰਾ ਭਰਾ ਅਚਾਨਕ ਬਾਹਰੋਂ ਖੇਡ ਕੇ ਘਰ ਆਇਆ ਤੇ ਮੈਨੂੰ ਕਹਿਣ ਲੱਗਾ, ਭੈਣ, ਮੈਂ ਅੱਜ ਮਾਂ ਨੂੰ ਦੇਖਿਆ ਹੈ। ਜਿੱਥੇ ਮੈਂ ਖੇਡ ਰਿਹਾ ਸੀ, ਉੱਥੋਂ ਮਾਂ ਲੰਘ ਕੇ ਗਈ ਸੀ। ਮੈਂ ਹੈਰਾਨ ਸੀ ਕਿ ਮਾਂ ਤਾਂ 30 ਦਿਨਾਂ ਲਈ ਗਈ ਸੀ, ਕੀ ਉਹ ਵਾਪਸ ਆ ਗਈ ਹੈ?
ਤੇ ਜੇ ਉਹ ਆ ਗਈ ਹੈ ਤਾਂ ਘਰ ਕਿਉਂ ਨਹੀਂ ਆਈ? ਮੈਂ ਕਾਫੀ ਦੇਰ ਤੱਕ ਮਾਂ ਦਾ ਇੰਤਜ਼ਾਰ ਕਰਦੀ ਰਹੀ ਕਿ ਸ਼ਾਇਦ ਉਹ ਘਰ ਵਾਪਸ ਆ ਜਾਵੇਗੀ, ਪਰ ਸਾਰਾ ਦਿਨ ਬੀਤ ਗਿਆ ਤੇ ਸਾਰੀ ਰਾਤ ਵੀ ਬੀਤ ਗਈ, ਪਰ ਮਾਂ ਵਾਪਸ ਨਾ ਆਈ। ਤਾਂ ਮੈਂ ਸੋਚਿਆ ਕਿ ਸ਼ਾਇਦ ਮੇਰੇ ਭਰਾ ਨੂੰ ਗਲਤਫਹਿਮੀ ਹੋਈ ਹੋਵੇਗੀ। ਜਦੋਂ ਵੀ ਮੁਹੱਲੇ ਦਾ ਕੋਈ ਵੀ ਆਉਂਦਾ ਤੇ ਮੇਰੀ ਮਾਂ ਬਾਰੇ ਸਵਾਲ ਪੁੱਛਦਾ ਤਾਂ ਮੈਂ ਬਹਾਨਾ ਬਣਾ ਦਿੰਦੀ ਕਿ ਮੇਰੀ ਮਾਂ ਆਪਣੀ ਭੈਣ ਦੇ ਘਰ ਰਹਿਣ ਗਈ ਹੈ। ਮੇਰੀ ਮਾਸੀ ਦੀ ਤਬੀਅਤ ਠੀਕ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਮੇਰੀ ਮਾਂ ਕਦੋਂ ਵਾਪਸ ਆਵੇਗੀ। ਫਿਰ ਹੌਲੀ-ਹੌਲੀ 30 ਦਿਨ ਬੀਤ ਗਏ ਤੇ ਫਿਰ ਜਦੋਂ ਮੇਰੀ ਮਾਂ ਘਰ ਆਈ ਤਾਂ ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਇੱਕ ਪਲ ਲਈ ਤਾਂ ਮੈਂ ਉਸ ਨੂੰ ਪਛਾਣ ਵੀ ਨਹੀਂ ਸਕੀ। ਇੰਜ ਲੱਗਾ ਜਿਵੇਂ ਮੇਰੀ ਮਾਂ ਦਾ ਸਾਰਾ ਸਰੀਰ ਹੀ ਬਦਲ ਗਿਆ ਹੋਵੇ। ਮਾਂ ਬਹੁਤ ਸੋਹਣੀ ਲੱਗ ਰਹੀ ਸੀ ਤੇ ਮੇਰੀ ਮਾਂ ਨੇ ਜੋ ਕੱਪੜੇ ਪਾਏ ਹੋਏ ਸਨ, ਉਹ ਵੀ ਸੁੰਦਰ ਸੀ। ਮੈਂ ਸ਼ੱਕੀ ਨਜ਼ਰਾਂ ਨਾਲ ਆਪਣੀ ਮਾਂ ਵੱਲ ਦੇਖਿਆ ਤੇ ਕਿਹਾ, "ਮਾਂ, ਇਹ ਸਭ ਕੀ ਹੈ?" ਮੇਰੀ ਗੱਲ ਸੁਣ ਕੇ ਮੇਰੀ ਮਾਂ ਨੇ ਕਿਹਾ ਕਿ ਮੈਂ ਤੈਨੂੰ ਕਿਹਾ ਸੀ ਕਿ ਮੈਂ ਤੇਰਾ ਰਿਸ਼ਤਾ ਪੱਕਾ ਕਰਕੇ ਰਹਾਂਗੀ, ਇਸ ਲਈ ਮੈਂ ਤੇਰਾ ਰਿਸ਼ਤਾ ਪੱਕਾ ਕਰ ਦਿੱਤਾ ਹੈ। ਇੱਕ ਮਹੀਨੇ ਬਾਅਦ ਤੇਰਾ ਵਿਆਹ ਹੈ। ਮਾਂ ਦੀ ਗੱਲ ਸੁਣ ਕੇ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਇਸ ਗੱਲ ਤੇ ਖੁਸ਼ ਹੋਵਾਂ ਜਾਂ ਗੁੱਸਾ। ਮਾਂ ਫਿਰ ਕਹਿਣ ਲੱਗੀ, "ਤੂੰ ਚਿੰਤਾ ਨਾ ਕਰ, ਕੱਲ੍ਹ ਨੂੰ ਤੇਰਾ ਸਹੁਰਾ ਪਰਿਵਾਰ ਤੈਨੂੰ ਵੇਖਣ ਆਵੇਗਾ ਤਾਂ ਤੁਸੀਂ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖ ਲੈਣਾ।" ਹੁਣ ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਮੇਰੀ ਮਾਂ ਨੂੰ ਇੰਨਾ ਵਧੀਆ ਰਿਸ਼ਤਾ ਕਿਵੇਂ ਮਿਲਿਆ ਹੈ, ਜਿਸ ਨਾਲ ਉਹ ਬਹੁਤ ਖੁਸ਼ ਸੀ। ਮੈਂ ਆਪਣੀ ਮਾਂ ਦੇ ਸਾਰੇ ਕੱਪੜੇ ਵੇਖੇ ਤਾਂ ਹੈਰਾਨ ਰਹਿ ਗਈ, ਕਿਉਂਕਿ ਸਾਰਾ ਸੂਟਕੇਸ ਨਵੇਂ ਕੱਪੜਿਆਂ ਨਾਲ ਭਰਿਆ ਹੋਇਆ ਸੀ। ਆਖਰ ਮਾਂ ਨੂੰ ਇੰਨੇ ਨਵੇਂ ਕੱਪੜੇ ਕਿਸ ਨੇ ਦਿੱਤੇ? ਮੈਨੂੰ ਯਾਦ ਹੈ ਕਿ ਜਦੋਂ ਮਾਂ ਘਰੋਂ ਗਈ ਸੀ ਤਾਂ ਉਸ ਕੋਲ ਸਿਰਫ ਥੋੜ੍ਹੇ ਜਿਹੇ ਪੈਸੇ ਸਨ। ਇੰਨੇ ਮਹਿੰਗੇ ਕੱਪੜੇ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖੇ ਸਨ। ਫਿਰ ਇਸ ਨੂੰ ਖਰੀਦਣ ਦਾ ਸਵਾਲ ਹੀ ਨਹੀਂ ਸੀ। ਮੈਂ ਉਸੇ ਪਲ ਆਪਣੀ ਮਾਂ ਨੂੰ ਪੁੱਛਿਆ, "ਮਾਂ, ਇਹ ਕੀ ਹੈ?" ਮਾਂ ਕਹਿਣ ਲੱਗੀ ਕਿ ਤੇਰੇ ਹੋਣ ਵਾਲੇ ਸਹੁਰੇ ਬਹੁਤ ਅਮੀਰ ਹਨ, ਉਹਨਾਂ ਨੇ ਮੈਨੂੰ ਇਹ ਸਾਰੇ ਕੱਪੜੇ ਦਿੱਤੇ ਹਨ। ਪਤਾ ਨਹੀਂ ਕਿਉਂ ਮੈਂ ਮਾਂ ਦੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ, ਪਰ ਫਿਰ ਵੀ ਮੈਂ ਚੁੱਪ ਰਹੀ, ਕਿਉਂਕਿ ਹੁਣ ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਅਗਲੇ ਦਿਨ ਜਦੋਂ ਮੇਰਾ ਸਹੁਰਾ ਪਰਿਵਾਰ ਆਇਆ ਤਾਂ ਉਹਨਾਂ ਦੇ ਨਾਲ ਮੁੰਡਾ ਨਹੀਂ ਸੀ। ਹਾਲਾਂਕਿ ਮੈਂ ਉਸ ਨੂੰ ਮਿਲਣਾ ਚਾਹੁੰਦੀ ਸੀ ਕਿ ਕਿਸ ਮੁੰਡੇ ਨਾਲ ਮੇਰਾ ਵਿਆਹ ਹੋਣ ਜਾ ਰਿਹਾ ਹੈ। ਮੇਰੀ ਚਿੰਤਾ ਨੂੰ ਮਹਿਸੂਸ ਕਰਦਿਆਂ ਮੇਰੀ ਮਾਂ ਨੇ ਕਿਹਾ, "ਚਿੰਤਾ ਨਾ ਕਰ, ਮੁੰਡਾ ਬਹੁਤ ਸੁੰਦਰ ਹੈ ਤੇ ਚੰਗੀ ਕਮਾਈ ਕਰਦਾ ਹੈ। ਉਹ ਤੁਹਾਨੂੰ ਸਾਰੀ ਉਮਰ ਖੁਸ਼ ਰੱਖੇਗਾ।" ਇਸ ਲਈ ਮੈਂ ਵੀ ਆਪਣੇ ਦਿਲ ਵਿੱਚੋਂ ਸਾਰੀਆਂ ਚਿੰਤਾਵਾਂ ਦੂਰ ਕਰ ਦਿੱਤੀਆਂ ਤੇ ਵਿਆਹ ਲਈ ਹਾਂ ਕਹਿ ਦਿੱਤੀ। ਹੁਣ ਮੇਰੇ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੇਰੇ ਵਿਆਹ ਨੂੰ ਕੁਝ ਹੀ ਦਿਨ ਬਾਕੀ ਸਨ ਕਿ ਇੱਕ ਦਿਨ ਮੈਂ ਆਪਣੀ ਮਾਂ ਨੂੰ ਇੱਕ ਅਜੀਬ ਕੰਮ ਕਰਦੇ ਦੇਖਿਆ।
ਉਸ ਨੇ ਆਪਣੇ ਪਰਸ ਵਿੱਚੋਂ ਮਿੱਟੀ ਕੱਢੀ, ਪਾਣੀ ਵਿੱਚ ਮਿਲਾਈ ਤੇ ਪੀਣ ਲੱਗ ਪਈ। ਮੈਂ ਆਪਣੀ ਮਾਂ ਨੂੰ ਅਜਿਹਾ ਕਰਦੇ ਹੋਏ ਪਹਿਲਾਂ ਕਦੇ ਨਹੀਂ ਦੇਖਿਆ ਸੀ, ਤਾਂ ਮੈਂ ਦੰਗ ਰਹਿ ਗਈ। ਇਹ ਕੀ ਕਰ ਰਹੇ ਹੋ? ਮੈਂ ਤੁਰੰਤ ਜਾ ਕੇ ਮਾਂ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਮੈਂ ਤੁਹਾਨੂੰ ਦੱਸਾਂਗੀ, ਪਰ ਹੁਣ ਨਹੀਂ, ਸਮਾਂ ਆਉਣ ਤੇ, ਜਦੋਂ ਤੇਰਾ ਵਿਆਹ ਹੋਵੇਗਾ। ਮੈਂ ਚੁੱਪ ਹੋ ਗਈ। ਹੁਣ ਮੇਰੇ ਵਿਆਹ ਦਾ ਦਿਨ ਵੀ ਆ ਗਿਆ। ਮੈਂ ਆਪਣੇ ਹੋਣ ਵਾਲੇ ਪਤੀ ਨੂੰ ਦੇਖਿਆ। ਇਹ ਦੇਖ ਕੇ ਮੈਨੂੰ ਸਕੂਨ ਮਿਲਿਆ ਕਿ ਘੱਟੋ-ਘੱਟ ਮੇਰੀ ਮਾਂ ਨੇ ਮੇਰੇ ਲਈ ਇੱਕ ਚੰਗਾ ਸੋਹਣਾ ਮੁੰਡਾ ਤਾਂ ਚੁਣਿਆ ਹੈ। ਜਦੋਂ ਮੈਂ ਵਿਦਾ ਹੋਣ ਲੱਗੀ ਤਾਂ ਮਾਂ ਨੇ ਮੈਨੂੰ ਗਲੇ ਲਾ ਕੇ ਮੇਰੀ ਮੁੱਠੀ ਵਿੱਚ ਇੱਕ ਪੁੜੀ ਫੜਾ ਦਿੱਤੀ ਤੇ ਮੇਰੇ ਕੰਨ ਵਿੱਚ ਹੌਲੀ ਜਿਹੀ ਕਿਹਾ, ਇਹ ਕੋਈ ਆਮ ਮਿੱਟੀ ਨਹੀਂ ਹੈ। ਮੈਂ ਇਸ ਨੂੰ ਬਾਬੇ ਦੇ ਆਸ਼ਰਮ ਤੋਂ ਲਿਆਈ ਸੀ। ਇਹ ਮੇਰੇ ਵੱਲੋਂ ਤੁਹਾਡੇ ਲਈ ਵਿਆਹ ਦਾ ਤੋਹਫ਼ਾ ਹੈ। ਮੈਂ ਮਨ ਹੀ ਮਨ ਹੈਰਾਨ ਸੀ, ਇਹ ਕਿਹੋ ਜਿਹਾ ਤੋਹਫ਼ਾ ਹੈ? ਤਾਂ ਮਾਂ ਨੇ ਫਿਰ ਹੌਲੀ ਜਿਹੀ ਕਿਹਾ, ਇਹ ਕੋਈ ਖਾਸ ਰਾਜ਼ ਹੈ ਜੋ ਮੈਂ ਤੁਹਾਨੂੰ ਕਿਸੇ ਹੋਰ ਸਮੇਂ ਦੱਸਾਂਗੀ। ਤੁਸੀਂ ਇਸ ਮਿੱਟੀ ਬਾਰੇ ਕਿਸੇ ਨੂੰ ਨਹੀਂ ਦੱਸਣਾ। ਮੈਂ ਐਵੇਂ ਹੀ ਕੀਤਾ ਤੇ ਉਸ ਨੂੰ ਆਪਣੇ ਸਮਾਨ ਵਿੱਚ ਛੁਪਾ ਲਿਆ। ਅਗਲੇ ਦਿਨ ਮੂੰਹ ਦਿਖਾਈ ਦੀ ਰਸਮ ਕੀਤੀ ਤਾਂ ਮੇਰੀ ਮਾਂ ਵੀ ਆਈ ਹੋਈ ਸੀ। ਮੈਂ ਆਪਣੀ ਮਾਂ ਨੂੰ ਪੁੱਛਿਆ, ਮਾਂ, ਤੁਸੀਂ ਮੈਨੂੰ ਮਿੱਟੀ ਕਿਉਂ ਦਿੱਤੀ ਸੀ? ਇਸ ਦਾ ਕੀ ਫਾਇਦਾ ਹੈ? ਮਾਂ ਕਹਿਣ ਲੱਗੀ, ਇਸ ਮਿੱਟੀ ਨੂੰ ਆਮ ਮਿੱਟੀ ਨਾ ਸਮਝੋ। ਜਦੋਂ ਵੀ ਤੁਹਾਡਾ ਪਤੀ ਤੁਹਾਡੇ ਨਾਲ ਝਗੜਾ ਕਰੇਗਾ ਤਾਂ ਤੁਸੀਂ ਇਸ ਮਿੱਟੀ ਨੂੰ ਪਾਣੀ ਵਿੱਚ ਘੋਲ ਕੇ ਆਪਣੇ ਪਤੀ ਨੂੰ ਪੀਣ ਲਈ ਦੇ ਦਿਓ। ਫਿਰ ਦੇਖੋ ਤੁਹਾਡਾ ਪਤੀ ਤੁਹਾਡੇ ਨਾਲ ਕਿਵੇਂ ਪੇਸ਼ ਆਉਂਦਾ ਹੈ। ਪਤੀ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਪਤੀ ਔਰਤ ਤੋਂ ਗੁਲਾਮੀ ਕਰਵਾਉਂਦਾ ਹੈ। ਮਾਂ ਦੀ ਗੱਲ ਸੁਣ ਕੇ ਮੈਂ ਸੋਚਣ ਲੱਗੀ ਕਿ ਮੇਰੀ ਮਾਂ ਸਹੀ ਕਹਿ ਰਹੀ ਹੈ। ਆਖਿਰਕਾਰ ਮੇਰੀ ਮਾਂ ਇਹ ਮੇਰੇ ਭਲੇ ਲਈ ਕਰ ਰਹੀ ਹੈ। ਇਸ ਲਈ ਮੈਂ ਆਪਣੀ ਮਾਂ ਨਾਲ ਵਾਅਦਾ ਕੀਤਾ ਸੀ ਕਿ ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗੀ। ਹਾਲਾਂਕਿ ਮੇਰਾ ਪਤੀ ਬਹੁਤ ਚੰਗਾ ਸੀ ਤੇ ਮੇਰਾ ਬਹੁਤ ਖਿਆਲ ਰੱਖਦਾ ਸੀ। ਮੈਨੂੰ ਨਹੀਂ ਲੱਗਦਾ ਕਿ ਸਾਡੇ ਵਿਚਕਾਰ ਕਦੇ ਲੜਾਈ ਹੋਵੇਗੀ। ਪਰ ਇਹ ਵਿਆਹ ਦੇ ਨਵੇਂ ਦਿਨ ਸਨ। ਵਿਆਹ ਦੇ ਨਵੇਂ ਦਿਨ ਸਾਰੇ ਪਤੀ ਆਪਣੀਆਂ ਪਤਨੀਆਂ ਨਾਲ ਚੰਗਾ ਵਿਵਹਾਰ ਕਰਦੇ ਹਨ। ਇੱਕ ਦਿਨ ਅਜਿਹਾ ਹੋਇਆ ਕਿ ਮੇਰੇ ਪਤੀ ਨੇ ਮੇਰੇ ਨਾਲ ਲੜਾਈ ਹੋ ਗਈ, ਪਰ ਉਸ ਲੜਾਈ ਵਿੱਚ ਮੇਰੀ ਗਲਤੀ ਸੀ। ਮੇਰੇ ਪਤੀ ਨੇ ਮੈਨੂੰ ਆਪਣੀ ਮਾਂ ਨੂੰ ਸਮੇਂ ਸਿਰ ਦਵਾਈ ਦੇਣ ਲਈ ਕਿਹਾ ਸੀ, ਕਿਉਂਕਿ ਜੇਕਰ ਉਹ ਸਮੇਂ ਸਿਰ ਦਵਾਈ ਨਾ ਲਵੇ ਤਾਂ ਉਸ ਦੀ ਸਿਹਤ ਵਿਗੜਨ ਲੱਗਦੀ ਹੈ। ਪਰ ਮੈਂ ਇਹ ਗੱਲ ਭੁੱਲ ਗਈ ਸੀ ਤੇ ਮੇਰੀ ਸੱਸ ਦੀ ਸਿਹਤ ਇੰਨੀ ਵਿਗੜ ਗਈ ਕਿ ਉਹਨਾਂ ਨੂੰ ਹਸਪਤਾਲ ਲਿਜਾਣਾ ਪਿਆ। ਵਾਪਿਸ ਆ ਕੇ ਮੇਰਾ ਪਤੀ ਮੇਰੇ ਤੇ ਬਹੁਤ ਗੁੱਸੇ ਹੋਇਆ ਤੇ ਮੈਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਵੀ ਉਸ ਨਾਲ ਲੜਨ ਲੱਗ ਪਈ। ਸਾਡੀ ਲੜਾਈ ਵੱਧਦੀ ਗਈ ਤੇ ਉਹ ਗੁੱਸੇ ਵਿੱਚ ਘਰੋਂ ਬਾਹਰ ਚਲਾ ਗਿਆ। ਅਚਾਨਕ ਮੈਨੂੰ ਮੇਰੀ ਮਾਂ ਦੀ ਦਿੱਤੀ ਮਿੱਟੀ ਯਾਦ ਆ ਗਈ।
ਇਸ ਲਈ ਮੈਂ ਖੁਸ਼ ਹੋ ਗਈ ਤੇ ਜਲਦੀ ਨਾਲ ਉਸ ਨੂੰ ਪਾਣੀ ਵਿੱਚ ਮਿਲਾ ਕੇ ਇੱਕ ਸ਼ਰਬਤ ਬਣਾ ਲਿਆ ਤੇ ਆਪਣੇ ਪਤੀ ਦੇ ਆਉਣ ਦੀ ਉਡੀਕ ਕਰਨ ਲੱਗੀ। ਜਿਵੇਂ ਹੀ ਮੇਰਾ ਪਤੀ ਘਰ ਵਿੱਚ ਦਾਖਲ ਹੋਇਆ, ਮੈਂ ਉਸ ਨੂੰ ਬਹੁਤ ਮਿੱਠੇ ਬੋਲ ਬੋਲੇ, ਆਪਣਾ ਗੁੱਸਾ ਠੰਡਾ ਕਰੋ ਤੇ ਸ਼ਰਬਤ ਪੀਓ। ਮੇਰੇ ਪਤੀ ਨੇ ਉਹ ਸ਼ਰਬਤ ਪੀਣਾ ਸ਼ੁਰੂ ਕਰ ਦਿੱਤਾ। ਮੇਰੇ ਮਨ ਵਿੱਚ ਮਾਂ ਦੀਆਂ ਗੱਲਾਂ ਆਉਣ ਲੱਗੀਆਂ। ਮੈਂ ਤਾਂ ਇਹ ਸੋਚਿਆ ਸੀ ਕਿ ਜਿਵੇਂ ਹੀ ਉਹ ਸ਼ਰਬਤ ਪੀ ਲਵੇਗਾ ਤੇ ਉਹ ਮੇਰੇ ਪੈਰਾਂ ਵਿੱਚ ਬੈਠ ਕੇ ਮੁਆਫੀ ਮੰਗੇਗਾ, ਪਰ ਜੋ ਹੋਇਆ ਉਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੇਰੇ ਪਤੀ ਦੀ ਸਿਹਤ ਵਿਗੜ ਗਈ। ਉਸ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਕੁਝ ਹੀ ਪਲਾਂ ਵਿੱਚ ਉਹ ਬੇਹੋਸ਼ ਹੋ ਗਿਆ। ਉਸ ਦੀ ਹਾਲਤ ਵੇਖ ਕੇ ਮੈਂ ਚੀਕਣਾ ਸ਼ੁਰੂ ਕਰ ਦਿੱਤਾ। ਮੈਂ ਜਲਦੀ ਨਾਲ ਸਾਰਿਆਂ ਨੂੰ ਬੁਲਾਇਆ ਤੇ ਅਸੀਂ ਸਾਰੇ ਮੇਰੇ ਪਤੀ ਨੂੰ ਹਸਪਤਾਲ ਲੈ ਗਏ। ਮੇਰੀ ਸੱਸ ਪਹਿਲਾਂ ਹੀ ਹਸਪਤਾਲ ਵਿੱਚ ਦਾਖਲ ਸੀ ਤੇ ਹੁਣ ਮੇਰਾ ਪਤੀ ਵੀ ਉਸੇ ਹਸਪਤਾਲ ਵਿੱਚ ਦਾਖਲ ਹੋਇਆ ਸੀ। ਮੈਨੂੰ ਆਪਣੀ ਮਾਂ ਤੇ ਬਹੁਤ ਗੁੱਸਾ ਆ ਰਿਹਾ ਸੀ, ਜਿਸ ਨੇ ਮੈਨੂੰ ਅਜਿਹੀ ਮਿੱਟੀ ਦਿੱਤੀ ਸੀ, ਜਿਸ ਕਾਰਨ ਮੇਰੇ ਪਤੀ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ। ਮੈਂ ਆਪਣੀ ਮਾਂ ਨੂੰ ਫੋਨ ਕਰਕੇ ਦੱਸਣ ਬਾਰੇ ਸੋਚ ਰਹੀ ਸੀ ਕਿ ਫਿਰ ਮੈਂ ਸਾਹਮਣੇ ਤੋਂ ਮਾਂ ਨੂੰ ਆਉਂਦੇ ਦੇਖਿਆ। ਮੈਂ ਹੈਰਾਨ ਸੀ ਕਿ ਮੇਰੀ ਮਾਂ ਨੂੰ ਕਿਸ ਨੇ ਦੱਸਿਆ ਕਿ ਅਸੀਂ ਇੱਥੇ ਹਸਪਤਾਲ ਵਿੱਚ ਹਾਂ। ਮੇਰੀ ਮਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਮੈਂ ਸੋਚਿਆ ਕਿ ਉਹ ਮੇਰੇ ਵੱਲ ਹੀ ਆ ਰਹੀ ਹੈ, ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਮੇਰੀ ਮਾਂ ਤਾਂ ਸਿੱਧੀ ਮੇਰੇ ਸੱਸ ਦੇ ਕਮਰੇ ਵਿੱਚ ਚਲੀ ਗਈ ਸੀ। ਜਦੋਂ ਮੈਂ ਆਪਣੀ ਮਾਂ ਦੇ ਪਿੱਛੇ ਜਾ ਕੇ ਦੇਖਿਆ ਤਾਂ ਉਹ ਮੇਰੀ ਸੱਸ ਕੋਲ ਬੈਠੀ ਉਸ ਨਾਲ ਗੱਲਾਂ ਕਰ ਰਹੀ ਸੀ। ਹੈਰਾਨੀ ਵਾਲੀ ਗੱਲ ਇਹ ਸੀ ਕਿ ਮੇਰੀ ਸੱਸ ਬਾਰੇ ਮਾਂ ਨੂੰ ਕਿਸ ਨੇ ਦੱਸਿਆ, ਕਿਉਂਕਿ ਮੈਂ ਤਾਂ ਉਸ ਨੂੰ ਸੂਚਿਤ ਨਹੀਂ ਕੀਤਾ ਸੀ। ਮੈਂ ਉੱਥੇ ਦਰਵਾਜ਼ੇ ਦੇ ਬਾਹਰ ਖੜੀ ਹੋ ਕੇ ਆਪਣੀ ਮਾਂ ਦੀ ਉਡੀਕ ਕਰਨ ਲੱਗੀ। ਜਿਵੇਂ ਹੀ ਉਹ ਮੇਰੀ ਸੱਸ ਨਾਲ ਗੱਲ ਕਰਕੇ ਬਾਹਰ ਆਈ ਤਾਂ ਉਸਨੇ ਮੈਨੂੰ ਸਾਹਮਣੇ ਦੇਖਿਆ ਤਾਂ ਘਬਰਾ ਗਈ ਸੀ। ਮੈਂ ਮਾਂ ਨੂੰ ਪੁੱਛਿਆ, ਤੁਸੀਂ ਇੱਥੇ ਕਿਵੇਂ ਆਏ? ਤੁਹਾਨੂੰ ਕਿਸ ਨੇ ਦੱਸਿਆ ਕਿ ਮੇਰੀ ਸੱਸ ਬਿਮਾਰ ਹੈ ਤੇ ਇੱਥੇ ਹਸਪਤਾਲ ਵਿੱਚ ਹੈ? ਮੇਰੀ ਗੱਲ ਸੁਣ ਕੇ ਮੇਰੀ ਮਾਂ ਨੇ ਕਿਹਾ ਕਿ ਇਹ ਤਾਂ ਤੇਰੀ ਸੱਸ ਨੇ ਮੈਨੂੰ ਦੱਸਿਆ ਸੀ, ਪਰ ਤੂੰ ਤਾਂ ਮੈਨੂੰ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ ਸੀ। ਹੁਣ ਜੇ ਮੈਂ ਧੀ ਦੀ ਮਾਂ ਹੋ ਕੇ ਤੇਰੀ ਸੱਸ ਨੂੰ ਮਿਲਣ ਨਾ ਆਈ ਹੁੰਦੀ ਤਾਂ ਕੱਲ੍ਹ ਨੂੰ ਤੈਨੂੰ ਹੀ ਗੱਲਾਂ ਸੁਣਨੀਆਂ ਪੈਣੀਆਂ ਸੀ। ਮੇਰੀ ਮਾਂ ਦੀ ਗੱਲ ਵੀ ਠੀਕ ਸੀ, ਪਰ ਮੈਨੂੰ ਇਹ ਸਾਰਾ ਮਾਮਲਾ ਠੀਕ ਨਹੀਂ ਲੱਗ ਰਿਹਾ ਸੀ। ਮੇਰੀ ਸੱਸ ਨੇ ਮੇਰੀ ਮਾਂ ਨੂੰ ਕਿਉਂ ਸੂਚਿਤ ਕੀਤਾ ਸੀ? ਮਾਂ ਘਰ ਚਲੀ ਗਈ ਤੇ ਮੈਂ ਆਪਣੇ ਪਤੀ ਕੋਲ ਆਈ, ਜਿਸ ਦੀ ਸਿਹਤ ਹੁਣ ਠੀਕ ਸੀ। ਡਾਕਟਰ ਨੇ ਕੁਝ ਦਵਾਈ ਲਿਖ ਕੇ ਦਿੱਤੀ ਤੇ ਫਿਰ ਮੈਂ ਆਪਣੇ ਪਤੀ ਨੂੰ ਵਾਪਸ ਲੈ ਆਈ। ਅਗਲੇ ਦਿਨ ਹੀ ਮੇਰੀ ਸੱਸ ਨੂੰ ਵੀ ਛੁੱਟੀ ਮਿਲ ਗਈ ਤੇ ਉਹ ਘਰ ਆ ਗਈ ਸੀ। ਇਸ ਵਿਚਕਾਰ ਮੇਰੀ ਮਾਂ ਮੈਨੂੰ ਵਾਰ-ਵਾਰ ਫੋਨ ਕਰਕੇ ਆਪਣੇ ਪਤੀ ਨੂੰ ਕਾਬੂ ਵਿੱਚ ਰੱਖਣ ਲਈ ਕਹਿ ਰਹੀ ਸੀ ਤੇ ਜਦੋਂ ਮੈਂ ਆਪਣੀ ਮਾਂ ਨੂੰ ਦੱਸਿਆ ਕਿ ਉਸ ਮਿੱਟੀ ਨੂੰ ਪੀਣ ਨਾਲ ਮੇਰੇ ਪਤੀ ਦੀ ਤਬੀਅਤ ਖਰਾਬ ਹੋ ਗਈ ਹੈ, ਤਾਂ ਮੇਰੀ ਮਾਂ ਕਹਿਣ ਲੱਗੀ, ਉਸ ਮਿੱਟੀ ਖਾਣ ਨਾਲ ਅਜਿਹਾ ਕੁਝ ਨਹੀਂ ਹੋਇਆ, ਕਿਉਂਕਿ ਮੈਂ ਵੀ ਤੁਹਾਡੇ ਸਾਹਮਣੇ ਉਹ ਮਿੱਟੀ ਵਾਲਾ ਪਾਣੀ ਪੀਤਾ ਸੀ, ਮੈਨੂੰ ਤਾਂ ਕੁਝ ਨਹੀਂ ਹੋਇਆ ਸੀ, ਬਸ ਤੁਹਾਡੇ ਪਤੀ ਦੀ ਤਬੀਅਤ ਤਾਂ ਵੈਸੇ ਹੀ ਖਰਾਬ ਹੋ ਗਈ ਸੀ। ਪਰ ਮੈਨੂੰ ਆਪਣੀ ਮਾਂ ਤੇ ਸ਼ੱਕ ਹੋਣ ਲੱਗਾ, ਉਹ ਮੈਨੂੰ ਵਾਰ-ਵਾਰ ਕਿਉਂ ਕਹਿ ਰਹੀ ਸੀ ਕਿ ਉਹ ਮਿੱਟੀ ਆਪਣੇ ਪਤੀ ਨੂੰ ਪੀਣ ਲਈ ਦੇ ਦਿਓ ਤੇ ਆਪਣੇ ਪਤੀ ਨੂੰ ਕਾਬੂ ਵਿੱਚ ਰੱਖੋ। ਮੈਂ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਇੱਕ ਦਿਨ ਵਿੱਚ ਹੀ ਆਪਣੇ ਪਤੀ ਨੂੰ ਸਾਰੀ ਮਿੱਟੀ ਦੇ ਦਿੱਤੀ ਸੀ, ਹੁਣ ਤਾਂ ਮੇਰੇ ਕੋਲ ਖਤਮ ਹੋ ਗਈ ਹੈ। ਤਾਂ ਮੇਰੀ ਮਾਂ ਨੇ ਕਿਹਾ, ਚਿੰਤਾ ਨਾ ਕਰੋ, ਮੈਂ ਕੱਲ੍ਹ ਹੀ ਤੁਹਾਨੂੰ ਹੋਰ ਮਿੱਟੀ ਦੇ ਕੇ ਜਾਵਾਂਗੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੀ ਮਾਂ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਉਹ ਮੇਰੇ ਤੋਂ ਕਿਉਂ ਚਾਹੁੰਦੀ ਸੀ ਕਿ ਮੈਂ ਆਪਣੇ ਪਤੀ ਨੂੰ ਕਾਬੂ ਵਿੱਚ ਰੱਖਾਂ। ਮੇਰਾ ਪਤੀ ਤਾਂ ਠੀਕ ਸੀ ਤੇ ਮੈਂ ਇੱਕ ਵਾਰ ਦੇਖ ਵੀ ਲਿਆ ਕਿ ਉਹ ਪੀਣ ਨਾਲ ਮੇਰੇ ਪਤੀ ਦੀ ਸਿਹਤ ਵਿਗੜ ਗਈ ਸੀ, ਇਸ ਲਈ ਮੈਂ ਦੁਬਾਰਾ ਜੋਖਮ ਨਹੀਂ ਲੈਣਾ ਚਾਹੁੰਦੀ ਸੀ। ਪਰ ਇਹ ਜਾਣਨਾ ਬਹੁਤ ਜ਼ਰੂਰੀ ਸੀ ਕਿ ਇਸ ਮਿੱਟੀ ਦੇ ਪਿੱਛੇ ਕੀ ਰਾਜ ਹੈ। ਅਗਲੇ ਦਿਨ ਮੇਰੀ ਮਾਂ ਮੇਰੇ ਘਰ ਆਈ ਤੇ ਕਹਿਣ ਲੱਗੀ, ਪਹਿਲਾਂ ਮੈਂ ਤੇਰੀ ਸੱਸ ਦਾ ਹਾਲ ਚਾਲ ਪੁੱਛ ਲਵਾਂ, ਕਿਤੇ ਤੁਹਾਡੀ ਸੱਸ ਨੂੰ ਬੁਰਾ ਨਾ ਲੱਗ ਜਾਵੇ। ਮੈਂ ਕਮਰੇ ਦੀ ਖਿੜਕੀ ਵਿੱਚੋਂ ਦੇਖਿਆ ਕਿ ਮੇਰੀ ਸੱਸ ਮੇਰੀ ਮਾਂ ਨੂੰ ਕੁਝ ਕਹਿ ਰਹੀ ਸੀ। ਫਿਰ ਉਸਨੇ ਮੇਰੀ ਮਾਂ ਦੇ ਹੱਥ 'ਚ ਕੋਈ ਚੀਜ਼ ਫੜਾ ਦਿੱਤੀ, ਜਿਸ ਨੂੰ ਲੈ ਕੇ ਮੇਰੀ ਮਾਂ ਕਮਰੇ 'ਚੋਂ ਬਾਹਰ ਆ ਗਈ। ਮੈਂ ਝੱਟ ਆਪਣੇ ਕਮਰੇ ਵਿੱਚ ਆ ਗਈ। ਕੁਝ ਦੇਰ ਬਾਅਦ ਮਾਂ ਨੇ ਆ ਕੇ ਫਿਰ ਮੈਨੂੰ ਉਹ ਮਿੱਟੀ ਦੀ ਪੁੜੀ ਦਿੱਤੀ ਤੇ ਕਿਹਾ ਕਿ ਆਪਣੇ ਪਤੀ ਨੂੰ ਕਾਬੂ ਕਰਨ ਦਾ ਇਹੀ ਤਰੀਕਾ ਹੈ, ਇਸ ਮਿੱਟੀ ਨੂੰ ਪਾਣੀ ਵਿੱਚ ਮਿਲਾ ਕੇ ਆਪਣੇ ਪਤੀ ਨੂੰ ਖਿਲਾਉਂਦੇ ਰਹੋ, ਡਰਨ ਵਾਲੀ ਕੋਈ ਗੱਲ ਨਹੀਂ, ਹੁਣ ਪਹਿਲਾਂ ਵਰਗਾ ਕੁਝ ਨਹੀਂ ਹੋਵੇਗਾ। ਮੈਂ ਹੁਣ ਸਾਫ਼-ਸਾਫ਼ ਗੱਲ ਕਰਨ ਦਾ ਮਨ ਬਣਾ ਲਿਆ ਸੀ ਤੇ ਮਾਂ ਨੂੰ ਪੁੱਛਿਆ ਕਿ ਤੁਸੀਂ ਜਾਣਦੇ ਹੋ ਇਸ ਵਿੱਚ ਕੀ ਹੈ? ਮੇਰੀ ਮਾਂ ਨੇ ਕਿਹਾ, ਆਹ ਮਿੱਟੀ ਵਿੱਚ ਕੀ ਹੁੰਦਾ ਹੈ, ਮਿੱਟੀ ਤਾਂ ਮਿੱਟੀ ਹੁੰਦੀ ਹੈ। ਮੈਂ ਕਿਹਾ, ਮਾਂ, ਮੇਰੇ ਨਾਲ ਝੂਠ ਨਾ ਬੋਲੋ, ਕਿਉਂਕਿ ਜਦੋਂ ਮੇਰੇ ਪਤੀ ਦੀ ਸਿਹਤ ਵਿਗੜ ਗਈ ਸੀ ਤਾਂ ਡਾਕਟਰ ਨੇ ਮੈਨੂੰ ਕਿਹਾ ਸੀ ਕਿ ਤੁਹਾਡੇ ਪਤੀ ਨੇ ਜੋ ਵੀ ਖਾਧਾ ਸੀ ਉਸ ਵਿੱਚ ਜ਼ਹਿਰ ਮਿਲਾਇਆ ਗਿਆ ਸੀ। ਮਾਂ, ਤੈਨੂੰ ਪਤਾ ਸੀ ਕਿ ਇਸ ਮਿੱਟੀ ਵਿੱਚ ਜ਼ਹਿਰ ਹੈ, ਪਰ ਤੁਸੀਂ ਫਿਰ ਉਹੀ ਜ਼ਹਿਰੀਲੀ ਮਿੱਟੀ ਮੇਰੇ ਲਈ ਲਿਆ ਰਹੇ ਹੋ ਤਾਂ ਜੋ ਮੈਂ ਆਪਣੇ ਪਤੀ ਨੂੰ ਪਿਆ ਕੇ ਮੌਤ ਦੀ ਨੀਂਦ ਸੁਆ ਦੇਵਾਂ। ਆਖਿਰ ਤੂੰ ਮੇਰੇ ਪਤੀ ਦੀ ਜਾਨ ਕਿਉਂ ਲੈਣਾ ਚਾਹੁੰਦੀ ਹੈ? ਕਿਉਂ ਆਪਣੀ ਧੀ ਦਾ ਘਰ ਉਜਾੜਨਾ ਚਾਹੁੰਦੀ ਹੈ? ਮੇਰਾ ਪਤੀ ਵੀ ਉਸ ਸਮੇਂ ਮੇਰੇ ਕੋਲ ਖੜਾ ਸੀ ਤੇ ਇਹ ਸਭ ਸੁਣ ਰਿਹਾ ਸੀ। ਮੇਰੀ ਮਾਂ ਦਾ ਰੰਗ ਬਦਲ ਗਿਆ ਸੀ। ਉਸਨੇ ਕਿਹਾ, ਤੁਸੀਂ ਗਲਤ ਸਮਝ ਰਹੇ ਹੋ, ਅਜਿਹਾ ਕੁਝ ਨਹੀਂ ਹੈ। ਇਹ ਮਿੱਟੀ ਮੈਨੂੰ ਤੇਰੀ ਸੱਸ ਨੇ ਦਿੱਤੀ ਹੈ ਤੇ ਇਹ ਉਸਦੇ ਕਹਿਣ ਤੇ ਮੈਂ ਤੁਹਾਨੂੰ ਦਿੱਤੀ ਸੀ। ਹਾਏ ਰੱਬਾ, ਮੈਨੂੰ ਨਹੀਂ ਪਤਾ ਇਸ ਮਿੱਟੀ ਵਿੱਚ ਕੀ ਹੈ। ਤੇਰੀ ਸੱਸ ਨੇ ਮੈਨੂੰ ਇਹ ਕਹਿ ਕੇ ਮਿੱਟੀ ਦਿੱਤੀ ਸੀ ਕਿ ਮੇਰਾ ਪੁੱਤਰ ਬਹੁਤ ਗੁੱਸੇ ਵਾਲਾ ਹੈ, ਉਹ ਆਪਣਾ ਘਰ ਨਹੀਂ ਵਸਾ ਸਕੇਗਾ, ਇਸ ਲਈ ਇਹ ਬਾਬੇ ਦੀ ਮਿੱਟੀ ਉਸ ਨੂੰ ਦੇਵੋ, ਉਹ ਠੀਕ ਹੋ ਜਾਵੇਗਾ ਤੇ ਉਹ ਆਪਣੀ ਪਤਨੀ ਤੇ ਗੁੱਸਾ ਨਹੀਂ ਕਰੇਗਾ। ਇਹ ਸੁਣ ਕੇ ਮੈਂ ਆਪਣੀ ਸੱਸ ਨੂੰ ਬੁਲਾਇਆ ਤੇ ਕਿਹਾ ਕਿ ਤੇਰਾ ਸਾਰਾ ਭੇਤ ਜ਼ਾਹਰ ਹੋ ਗਿਆ ਹੈ ਕਿ ਤੁਸੀਂ ਹੀ ਮੇਰੇ ਪਤੀ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਸੀ। ਹੁਣੇ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਤੁਸੀਂ ਉਹ ਮਿੱਟੀ ਮੇਰੀ ਮਾਂ ਨੂੰ ਦਿੱਤੀ ਸੀ। ਮੇਰੀ ਸੱਸ ਕੁਝ ਨਹੀਂ ਕਹਿ ਰਹੀ ਸੀ ਤਾਂ ਮੇਰੀ ਮਾਂ ਬੋਲੀ, ਮੈਂ ਤੇਰੇ ਵਿਆਹ ਲਈ 30 ਦਿਨਾਂ ਲਈ ਬਾਬੇ ਦੇ ਆਸ਼ਰਮ ਵਿੱਚ ਗਈ ਤਾਂ ਇਹ ਮੈਨੂੰ ਉੱਥੇ ਮਿਲੀ ਸੀ। ਮੈਂ ਇਸ ਨੂੰ ਤੇਰੇ ਬਾਰੇ ਦੱਸਿਆ ਕਿ ਮੇਰੀ ਇੱਕ ਧੀ ਹੈ ਜਿਸ ਦਾ ਰਿਸ਼ਤਾ ਨਾ ਹੋਣ ਕਰਕੇ ਮੈਂ ਚਿੰਤਾ ਵਿੱਚ ਰਹਿੰਦੀ ਹਾਂ, ਇਸ ਲਈ ਮੈਂ ਆਸ਼ਰਮ ਵਿੱਚ ਆਈ ਹਾਂ। ਤਾਂ ਇਸ ਔਰਤ ਨੇ ਤੁਰੰਤ ਆਪਣੇ ਬੇਟੇ ਦਾ ਰਿਸ਼ਤਾ ਪੇਸ਼ ਕੀਤਾ ਤੇ ਮਿੱਟੀ ਦਿੰਦੇ ਹੋਏ ਕਿਹਾ ਕਿ ਜੇਕਰ ਤੁਹਾਡੀ ਧੀ ਕਿਸੇ ਤਰ੍ਹਾਂ ਇਸ ਮਿੱਟੀ ਨੂੰ ਪਾਣੀ ਵਿੱਚ ਮਿਲਾ ਕੇ ਆਪਣੀ ਪਤੀ ਨੂੰ ਪਿਆ ਦੇਵੇ ਤਾਂ ਮੇਰਾ ਮੁੰਡਾ ਜੋ ਬਹੁਤ ਗੁੱਸੇ ਵਾਲਾ, ਉਸ ਦਾ ਗੁੱਸਾ ਖਤਮ ਹੋ ਜਾਵੇਗਾ ਤੇ ਉਹ ਇੱਕ ਚੰਗਾ ਪਤੀ ਸਾਬਤ ਹੋਵੇਗਾ, ਕਿਉਂਕਿ ਮੇਰਾ ਬੇਟਾ ਇੰਨਾ ਗੁੱਸੇ ਵਾਲਾ ਹੈ ਕਿ ਕੋਈ ਵੀ ਸਾਨੂੰ ਜਾਣਨ ਵਾਲਾ ਆਪਣੀ ਧੀ ਦੇਣ ਲਈ ਤਿਆਰ ਨਹੀਂ ਹੈ। ਇਸ ਲਈ ਮੈਂ ਉਸੇ ਤਰ੍ਹਾਂ ਕੀਤਾ ਜਿਵੇਂ ਤੁਹਾਡੀ ਸੱਸ ਨੇ ਕਿਹਾ ਸੀ। ਹੁਣ ਮੈਨੂੰ ਨਹੀਂ ਪਤਾ ਕਿ ਤੇਰੀ ਸੱਸ ਨੇ ਇਸ ਸਭ ਵਿੱਚ ਕੀ ਭੇਤ ਛੁਪਾਇਆ ਹੋਇਆ ਹੈ। ਮੇਰੇ ਪਤੀ ਨੇ ਆਪਣੀ ਮਾਂ ਵੱਲ ਦੇਖਿਆ ਤੇ ਕਿਹਾ, ਮੈਂ ਸਮਝ ਗਿਆ ਹਾਂ ਤੁਸੀਂ ਇਹ ਸਭ ਕਿਉਂ ਕੀਤਾ। ਤੁਸੀਂ ਮੈਨੂੰ ਆਪਣੇ ਰਾਹ ਵਿੱਚੋਂ ਹਟਾਉਣਾ ਚਾਹੁੰਦੇ ਹੋ ਤਾਂ ਜੋ ਇਹ ਸਭ ਦੌਲਤ ਤੇ ਜਾਇਦਾਦ ਆਪਣੇ ਸਕੇ ਬੱਚਿਆਂ ਦੇ ਨਾਮ ਕਰ ਸਕੋ। ਹੁਣ ਤੱਕ ਤੁਸੀਂ ਮੇਰੀ ਮਾਂ ਹੋਣ ਦਾ ਦਿਖਾਵਾ ਕਰ ਰਹੇ ਸੀ, ਜਦੋਂ ਕਿ ਅਸਲੀਅਤ ਇਹ ਹੈ ਕਿ ਤੁਸੀਂ ਮੇਰੀ ਮਤਰੇਈ ਮਾਂ ਹੋ ਤੇ ਤੁਸੀਂ ਮਤਰੇਈ ਮਾਂ ਵਾਲਾ ਵਿਵਹਾਰ ਦਿਖਾਇਆ। ਤਾਂ ਮੇਰੀ ਸੱਸ ਨੇ ਚੀਕ ਕੇ ਕਿਹਾ, ਹਾਂ, ਮੈਂ ਤੁਹਾਡੀ ਮਤਰੇਈ ਮਾਂ ਹਾਂ ਤੇ ਮੈਂ ਦਿਖਾਵਾ ਕਰਦੀ ਕਰਦੀ ਤੰਗ ਆ ਗਈ ਸੀ। ਮੈਂ ਚਾਹੁੰਦੀ ਸੀ ਕਿ ਤੈਨੂੰ ਕਿਸੇ ਅਜਿਹੇ ਤਰੀਕੇ ਨਾਲ ਰਾਹ ਤੋਂ ਹਟਾ ਦੇਵਾਂ ਤਾਂ ਜੋ ਸਾਡੇ ਤੇ ਕੋਈ ਦੋਸ਼ ਨਾ ਲੱਗੇ। ਇਸੇ ਲਈ ਮੈਂ ਤੁਹਾਡੀ ਪਤਨੀ ਦਾ ਸਹਾਰਾ ਲੈਣ ਬਾਰੇ ਸੋਚਿਆ ਸੀ। ਇਹ ਸਾਰਾ ਦੋਸ਼ ਇਸ ਤੇ ਆ ਜਾਣਾ ਸੀ ਤੇ ਅਸੀਂ ਬਚ ਜਾਂਦੇ ਤੇ ਤੇਰੇ ਹਿੱਸੇ ਦੀ ਦੌਲਤ ਸਾਨੂੰ ਮਿਲ ਜਾਂਦੀ। ਤੇਰੀ ਸੱਸ ਬਹੁਤ ਮੂਰਖ ਔਰਤ ਹੈ, ਇਹ ਲੋਕਾਂ ਦੀਆਂ ਗੱਲਾਂ ਵਿੱਚ ਬਹੁਤ ਆਸਾਨੀ ਨਾਲ ਆ ਜਾਂਦੀ ਹੈ। ਧੀ ਦੇ ਵਿਆਹ ਲਈ ਮੰਤਰ ਦਾ ਜਾਪ ਕਰਨ ਲੱਗੀ ਸੀ। ਮੈਂ ਵੀ ਇਸ ਦੀ ਮੂਰਖਤਾ ਦਾ ਫਾਇਦਾ ਉਠਾਉਣ ਦੀ ਸੋਚੀ, ਇਸ ਨੂੰ ਆਪਣਾ ਦੋਸਤ ਬਣਾ ਲਿਆ ਤੇ ਇਸ ਦੇ ਨਾਲ ਤੇਰਾ ਰਿਸ਼ਤਾ ਪੱਕਾ ਕਰ ਲਿਆ। ਮੈਂ ਮਿੱਟੀ ਵਿੱਚ ਧੀਮਾ ਜ਼ਹਿਰ ਘੋਲ ਦਿੱਤਾ ਜੋ ਹੌਲੀ-ਹੌਲੀ ਤੁਹਾਡੇ ਸਰੀਰ ਨੂੰ ਅੰਦਰੋਂ ਖਤਮ ਕਰ ਦਿੰਦਾ। ਮੈਂ ਇਹਨਾਂ ਦੋਵਾਂ ਮਾਂ ਧੀ ਤੋਂ ਇਹ ਕੰਮ ਕਰਵਾਉਣਾ ਚਾਹੁੰਦੀ ਸੀ ਤਾਂ ਜੋ ਬਾਅਦ ਵਿੱਚ ਜੇਕਰ ਕੋਈ ਮੁੱਦਾ ਉੱਠਦਾ ਤਾਂ ਸਾਰਾ ਦੋਸ਼ ਇਹਨਾਂ ਤੇ ਆ ਜਾਂਦਾ, ਪਰ ਤੂੰ ਬਚ ਗਿਆ। ਇਸ ਲਈ ਮੈਂ ਅੱਜ ਦੁਬਾਰਾ ਤੇਰੀ ਸੱਸ ਨੂੰ ਬੁਲਾਇਆ ਤੇ ਉਸ ਨੂੰ ਇਹ ਕੰਮ ਕਰਨ ਲਈ ਕਿਹਾ। ਆਪਣੀ ਸੱਸ ਤੋਂ ਇਹ ਸਭ ਸੁਣ ਕੇ ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਮੇਰੀ ਸੱਸ ਦਾ ਰਾਜ਼ ਸਮੇਂ ਸਿਰ ਉਜਾਗਰ ਹੋ ਗਿਆ। ਜੇਕਰ ਮੇਰੀ ਸੱਸ ਆਪਣੀ ਸਾਜ਼ਿਸ਼ ਵਿੱਚ ਕਾਮਯਾਬ ਹੋ ਜਾਂਦੀ ਤਾਂ ਮੈਂ ਆਪਣੇ ਪਤੀ ਨੂੰ ਹਮੇਸ਼ਾ ਲਈ ਗਵਾ ਲੈਂਦੀ। ਮੇਰੇ ਪਤੀ ਨੇ ਉਸੇ ਰਾਤ ਆਪਣਾ ਸਮਾਨ ਚੁੱਕਿਆ ਤੇ ਮੇਰੇ ਨਾਲ ਇੱਕ ਵੱਖਰੇ ਘਰ ਵਿੱਚ ਸ਼ਿਫਟ ਹੋ ਗਿਆ।
ਮੇਰੀ ਮਾਂ ਨੇ ਮੇਰੇ ਤੇ ਮੇਰੇ ਪਤੀ ਤੋਂ ਮਾਫੀ ਮੰਗੀ। ਉਸ ਨੂੰ ਇਸ ਗੱਲ ਦਾ ਕੋਈ ਗਿਆਨ ਨਹੀਂ ਸੀ। ਮੇਰੇ ਪਤੀ ਨੇ ਮੇਰੀ ਮਾਂ ਨੂੰ ਮਾਫ ਕਰ ਦਿੱਤਾ ਤੇ ਮੈਂ ਆਪਣੀ ਮਾਂ ਨੂੰ ਸਮਝਾਇਆ ਕਿ ਅੱਜ ਦੇ ਸਮੇਂ ਵਿੱਚ ਇਹ ਜਾਦੂ ਟੂਣੇ ਕੁਝ ਵੀ ਨਹੀਂ ਹੁੰਦੇ ਹਨ। ਜੋ ਕਿਸਮਤ ਵਿੱਚ ਹੁੰਦਾ, ਉਹੀ ਮਿਲਦਾ ਹੈ। ਸ਼ਾਇਦ ਇੰਨੇ ਚੰਗੇ ਪਤੀ ਦਾ ਪਿਆਰ ਮੇਰੀ ਕਿਸਮਤ ਵਿੱਚ ਲਿਖਿਆ ਹੋਇਆ ਸੀ, ਇਸ ਲਈ ਮੈਂ ਉਹਨਾਂ ਨੂੰ ਮਿਲ ਗਈ। ਹੁਣ ਤੁਸੀਂ ਆਪਣੇ ਘਰ ਜਾਓ ਤੇ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰੋ। ਮੈਂ ਤੇ ਮੇਰੇ ਪਤੀ ਨੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਮੇਰੇ ਪਤੀ ਨੇ ਆਪਣੀ ਜ਼ਿਆਦਾਤਰ ਦੌਲਤ ਆਪਣੀ ਮਤਰੇਈ ਮਾਂ ਨੂੰ ਸੌਂਪ ਦਿੱਤੀ। ਅੱਜ ਸਾਡੇ ਕੋਲ ਸਭ ਕੁਝ ਹੈ, ਪਰ ਇਸ ਤੋਂ ਵੱਧ ਮੇਰੇ ਕੋਲ ਆਪਣੇ ਪਤੀ ਦਾ ਪਿਆਰ ਹੈ, ਜੋ ਹਮੇਸ਼ਾ ਮੇਰੇ ਨਾਲ ਰਹੇਗਾ, ਜਿਸ ਨੇ ਮੇਰੀ ਜ਼ਿੰਦਗੀ ਨੂੰ ਸਵਰਗ ਬਣਾ ਦਿੱਤਾ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਹੋਰ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।